ਪੰਜਾਬ ਵਿੱਚ ਦੇਸੀ ਨਸਲ ਦੀਆਂ ਗਾਵਾਂ ਪਾਲਣ ਦਾ ਰੁਝਾਨ ਬਹੁਤ ਵੱਧ ਰਿਹਾ ਹੈ। ਦੇਸੀ ਗਾਵਾਂ ਹੋ ਦੂਜੀਆਂ ਨਸਲਾਂ ਨਾਲੋਂ ਜ਼ਿਆਦਾ ਦੁੱਧ ਦਿੰਦੀਆਂ ਹਨ ਅਤੇ ਪੰਜਾਬ ਦੇ ਵਾਤਾਵਰਣ ਅਨੁਸਾਰ ਰਹਿਣ ਦੇ ਸਮਰੱਥ ਹੁੰਦੀਆਂ ਹਨ। ਦੇਸੀ ਨਸਲ ਦੀਆਂ ਗਾਵਾਂ ਦਾ ਦੁੱਧ ਵੀ ਬਹੁਤ ਜ਼ਿਆਦਾ ਗੁਣਕਾਰੀ ਹੁੰਦਾ ਹੈ ਅਤੇ ਦੂਜੀਆਂ ਨਸਲ ਦੀਆਂ ਗਾਵਾਂ ਦੇ ਦੁੱਧ ਤੋਂ ਜ਼ਿਆਦਾ ਮਹਿੰਗਾ ਵਿਕਦਾ ਹੈ। ਦੇਸੀ ਨਸਲ ਦੀਆਂ ਗਾਵਾਂ ਪਾਲ ਰਹੇ ਕਿਸਾਨ ਬਹੁਤ ਸੰਤੁਸ਼ਟ ਦਿਖਾਈ ਦਿੰਦੇ ਹਨ। सुरेंद्रपाल सिंह पंजाब ਦੇ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਟਿੰਗਾਵਾਲੀ ਤੋਂ ਇੱਕ ਕਿਸਾਨ ਪਰਿਵਾਰ ਤੋਂ ਹਾਂ। ਔਰ ਖੇਤੀ ਦੇ ਨਾਲ-ਨਾਲ ਹੀ ਬਜ਼ੁਰਗਾਂ ਤੋਂ ਹੀ ਸਾਡੇ ਇੱਥੇ ਪਸ਼ੂ ਪਾਲਣ ਦਾ ਕੰਮ ਵੀ ਲਗਾਤਾਰ ਚੱਲਦਾ ਆ ਰਿਹਾ ਹੈ। ਔਰ ਅੱਜ ਵੀ ਉਸੇ ਵਿਰਾਸਤ ਨੂੰ ਕਾਇਮ ਰੱਖਦੇ ਹੋਏ ਅਸੀਂ ਆਪਣੀ ਨੇਟਿਵ ਬਰੀਡ ਜੋ ਹੈ ਰਾਠੀ ਔਰ ਸਹੀਵਾਲ ਗਾਏ ਜਿਆਦਾ ਰੱਖਣਾ ਪਸੰਦ ਕਰਦੇ ਆ ਆ ਲਗਭਗ ਇਹ ਪਰੰਪਰਾ 100 ਸਾਲ ਤੋਂ ਉੱਪਰ ਪੁਰਾਣੀ ਹੋ ਚੁੱਕੀ ਹੈ ਔਰ ਸਾਡੀ ਚੌਥੀ ਔਰ ਪੰਜਵੀਂ ਜਨਰੇਸ਼ਨ ਵੀ ਇਸੇ ਪਸ਼ੂਆਂ ਦੇ ਨਾਲ ਕੰਮ ਕਰਦੀ ਆ ਰਹੀ ਹੈ ਆਪਣੀ ਆਪਣਾ ਹਰ نسل ਦਾ ਅਛਾਈ ਔਰ ਬੁਰਾਈਆਂ ਵੀ ਹੈ ਕੁਝ ਕਮੀਆਂ ਵੀ ਰਹਿ ਸਕਦੀ ਹੈ ਲੇਕਿਨ ਜੋ ਸਾਡੇ ਇਲਾਕੇ ਦਾ ਕਲਾਈਮੈਟਿਕ ਕੰਡੀਸ਼ਨ ਹੈ ਜੋ ਪਾਣੀ ਦੀ ਕਮੀ ਜਾਂ ਜਿਆਦਾ ਖੁਸ਼ਕ ਏਰੀਆ ਹੈ ਇਸ ਕਰਕੇ ਗਾਏ ਰੱਖਣਾ ਹੀ ਜਿਆਦਾ ਫਾਇਦੇਮੰਦ ਸਾਬਿਤ ਰਹਿੰਦਾ ਹੈ ਇਹ ਜੋ ਆਪਣੀ ਇਸ ਪ੍ਰੋਪਰ ਏਰੀਆ ਦੀ ਨਸਲ ਰਾਠੀ اور ਸਹੀਵਾਲ ਜੋ ਹੈ ਇਹ ਦੋ ਨਸਲਾਂ ਇਸੇ ਏਰੀਆ ਦੀ ਹੈ اور ਬਜ਼ੁਰਗਾਂ ਤੋਂ ਅਸੀਂ ਇਹੀ ਨਸਲਾਂ ਰੱਖਦੇ ਆ ਰਹੇ ਹਾਂ ਅਬ ਜਦ ਸਹੀਵਾਲ ਪ੍ਰੋਜੈਕਟ ਸ਼ੁਰੂ ਹੋਇਆ ਸਹੀਵਾਲ ਪ੍ਰੋਜੈਕਟ ਦੀ ਬਨਿਸ਼ਤ ਸਾਡੇ ਪਿੰਡ ਦੇ ਅੰਦਰ ਬਹੁਤ ਸਾਰੇ ਨਵੇਂ ਲੋਕ ਵੀ ਜੁੜੇ ਔਰ ਜੋ ਪੁਰਾਣੇ ਐ ਸਾਈਵਾਲ ਨਸਲੀ ਪਾਲਦੇ ਆ ਰਹੇ ਸੀ ਉਹਨਾਂ ਲੋਕਾਂ ਨੂੰ ਵੀ ਕਾਫੀ ਸਹੂਲਤ ਮਿਲੀ ਔਰ ਕੰਮ ਅੱਗੇ ਵਧਾ ਕੇ ਕਰਨ ਲਈ ਉਤਸ਼ਾਹਿਤ ਹੋਏ ਡਿਪਾਰਟਮੈਂਟਸ ਦੀ ਤਰਫੋਂ ਸਾਨੂੰ ਕਾਫੀ ਇਸ ਕੰਮ ਬਾਰੇ ਸਹੂਲਤ ਔਰ ਸਾਥ ਮਿਲਦਾ ਰਹਾ ਔਰ ਅੱਜ ਮੇਰਾ ਜੋ گاਉਂ ਟਿੰਗਾ ਵਾਲੀ ਹੈ ਇਹ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਸਾਹੀਵਾਲ ਰਾਠੀ نسل ਦੇ ਪਸ਼ੂ ਰੱਖਣ ਵਾਲਾ ਗਾਮ ਬਣ ਚੁੱਕਿਆ ਹੈ ਜਿਸ ਤਰ੍ਹਾਂ ਮੈਂ ਪਹਿਲੇ ਵੀ ਬਤਾ ਚੁੱਕਿਆ ਵੀ ਆਪਣਾ ਸਾਡਾ ਇਹ ਇਲਾਕਾ ਖੁਸ਼ਕ ਹੈ بارش ਵੀ ਥੋੜੀ ਹੈ ਔਰ ਮੇਨ ਜੋ ਇਰੀਗੇਸ਼ਨ ਖਾਤਰ ਨਹਿਰੀ ਪਾਣੀ ਤੇ ਡਿਪੈਂਡ ਹੈ ਲਗਭਗ ਨਹਿਰੀ ਪਾਣੀ ਵੀ ਜੋ ਹੈ ਘਾਟ ਰਹਿਣ ਕਰਕੇ ਸਾਡੇ ਕੋਲ ਹਰਾਚਾਰਾ ਜਾਂ ਫਸਲਾਂ ਥੋੜੀ ਹੋਣ ਕਰਕੇ ਪਸ਼ੂ ਰਖਣਾ ਖੇਤੀ ਦੇ ਨਾਲ ਨਾਲ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ ਔਰ ਇਹ ਪਸ਼ੂ ਇਸ ਮਾਹੌਲ ਦੇ ਮੁਤਾਬਿਕ ਆਪਣੇ ਆਪ ਨੂੰ ਮਤਲਬ ਟੋਲਰੇਟ ਕਰ ਸਕਦੇ ਆ ਇਹਨਾਂ ਨੂੰ ਇਥੋਂ ਦੀ ਜੋ ਗਰਮੀ ਹੈ ਖੁਸ਼ਕੀ ਹੈ کم ਬਰਸਾਤ ਜਾਂ کم ਹਰੇ ਪੱਠੇ ਵੀ ਹੁਣ ਫਿਰ ਵੀ ਇਹ ਪਸ਼ੂ ਅੱਛੀ ਤਰ੍ਹਾਂ ਸਰਵਾਈਵ ਕਰਦੇ ਆ ਔਰ ਅੱਛੀ ਪ੍ਰੋਡਕਸ਼ਨ ਦੁੱਧ ਵਾਈ अच्छी यील्ड दे रहे हैं अपने इलाके ਦੇ ਮੁਤਾਬਿਕ ਸਾਹੀਵਾਲ ਰਾਠੀ ਬ੍ਰੀਡ ਜੋ ਹੈ ਇਹ ਹੀ ਪਸ਼ੂ ਸਾਡੇ ਖਾਤਰ ਇੱਥੇ ਠੀਕ ਹੈ ਜੋ ਇਥੋਂ ਦੇ ਗਰਮੀ ਸਰਦੀ ਬਰਸਾਤ ਖੁਸ਼ਕੀ ਆਲਾ ਸਭ ਮੌਸਮ ਜੋ ਹੈ ਆਸਾਨੀ ਨਾਲ ਇਹ ਝੇਲ ਸਕਦੇ ਹੈ ਬਹੁਤ ਥੋੜੀ ਖੁਰਾਕ ਨਾਲ ਵੀ ਇਹ ਪਸ਼ੂ ਅੱਛੀ ਦੁੱਧ ਦੀ ਪੈਦਾਵਾਰ ਦੇਣ ਦੇ ਕਾਬਲੀਅਤ ਰੱਖਦੇ ਹੈ तो बहुत ज़्यादा मेंटेनेंस की भी जरूरत नहीं सिंपल ऑर्डिनरी जो अपना तौर तरीका है उस मुताबिक रह के ये पशु अच्छी प्रोडक्शन काबिलियत रखते हैं अगर आप इन पशुओं की खुराक बाबत गल करिए तो ये पशु बहुत थोड़ी खुराक जो है रिक्वायरमेंट है और थोड़ी खुराक खा के ही ये पशु अच्छी प्रोडक्शन दें दे है। तो जो अपने खेतों के अंदर साढ़े को जो भी फसल है वो जो साफ सफाई तो बाद बचा खुचा शेयर है या अपना खेतों जो जो नरमा कपास पैदा करके जो बड़े बड़ेवे मिलते हैं वो सब इन खुराक दे तौर पर इस्तेमाल करते हैं खेत अंदर जो भी ਫਸਲ ਬੜੀ ਤੋਂ ਬਾਅਦ ਰਹਿਣ ਖੁੰਦਾ ਉਥੇ ਪਸ਼ੂ ਚਰ ਕੇ ਬਹੁਤ ਅੱਛੀ ਤਰ੍ਹਾਂ ਗੁਜ਼ਾਰਾ ਕਰ ਲੈਂਦੇ ਐ ਇਹਨਾਂ ਨੂੰ ਕਿਸੇ ਹੋਰ ਐਕਸਟਰਾ ਮੇਨਟੇਨੈਂਸ ਦੀ ਕੋਈ ਜ਼ਰੂਰਤ ਨਹੀਂ ਰਹਿੰਦੀ ਤੋਂ ਪਸ਼ੂ ਜੋ ਹੈ ਇਹ ਸਾਡੇ ਪਿੰਡ ਦਾ ਆਪਣਾ ਰਿਵਾਜ ਹੈ ਕਿ ਦੁੱਧ ਦੇਣ ਵਾਲੇ ਔਰ ਬਿਨਾਂ ਦੁੱਧ ਦੇਣ ਵਾਲੇ ਜੋ ਪਸ਼ੂ ਹੈ ਉਹ ਸਵੇਰ ਹੀ ਖੇਤਾਂ ਲਈ ਖੁੱਲ ਜਾਂਦੇ ਹੈ ਔਰ ਸਾਡੇ ਪਿੰਡ ਦਾ ਇਸ ਤਰ੍ਹਾਂ ਮਾਹੌਲ ਹੈ ਕਿ ਹਰ ਕੋਈ ਕਿਸਾਨ ਵੀ ਜੋ ਹੈ ਉਹ ਆਪਣੇ ਆਪ ਬੁਲਾ ਕੇ ਖੁਦ ਕਹਿੰਦਾ ਹੈ ਵੀ ਅੱਜ ਮੇਰੀ ਫਸਲ ਬਾਢੀ ਹੋ ਗਈ ਹੈ ਔਰ ਮੇਰੇ ਖੇਤ ਤੁਸੀਂ ਪਸ਼ੂ ਲੈ ਆਓ ਤਾਂ ਜੋ ਪ੍ਰੋਬਲਮ ਪੰਜਾਬ ਦੇ ਅੰਦਰ ਆ ਰਹੀ ਹੈ ਕਿ ਫਸਲ ਰਹਿਣ ਖੁੰਦ ਨੂੰ ਜਲਾ ਰਹੇ ਉਹ ਦਿੱਕਤ ਕਦੇ ਸਾਡੇ ਇਥੇ ਮੁਸ਼ਕਿਲ ਨਹੀਂ ਆਈ ਔਰ ਆਪਸ ਵਿੱਚ ਬੜਾ ਕੋਆਪਰੇਟਿਵ ਤਰੀਕੇ ਨਾਲ ਹਰ किसान ने बुला के अपने खेत के अंदर पशु चराने हैं ताकि बीमारियां कीड़े मकोड़े भी साफ हो जा और पशुओं का पालन पोषण भी हो जाए और मौसम जो है गर्मी सर्दी वो तो ये पशु बिल्कुल इसे इलाके खातर इसे करके ही सूटेबल है और कुदरत ने पशुओं पशुआ नू इस इलाके की गर्मी खुश्की या सर्दी नू ਚੇਲਣ ਦੇ ਕਾਬਿਲ ਬਣਾਇਆ ਹੈ ਤਾਂ ਇਹਨਾਂ ਨੂੰ ਕਦੇ ਵੀ ਕੋਈ ਗਰਮੀ ਜਾਂ ਸਰਦੀ ਜਾਂ ਖੁਸ਼ਕੀ ਦੇ ਟਾਈਮ ਕੋਈ ਅਲੱਗ ਐਕਸਟਰਾ ਕੇਅਰ ਦੀ ਜ਼ਰੂਰਤ ਨਹੀਂ ਔਰ ਜੋ ਆਮ ਸਾਦਾ ਜਿਸ ਤਰ੍ਹਾਂ ਦਾ ਥੋੜਾ ਬਹੁਤ ਵੀ ਇੰਤਜ਼ਾਮ ਹੈ ਇਹ ਪਸ਼ੂ ਆਪਣੇ ਆਪ ਉਥੇ ਗੁਜ਼ਾਰਾ ਕਰ ਲੈਣਗੇ ਅਗਰ ਸਰਦੀਆਂ ਦੇ ਟਾਈਮ ਜੋ ਇਕੱਠੇ ਪਸ਼ੂ ਹੈ ਉਹ ਨੌਰਥ ਸਾਈਡ ਦੀ ਕੋਈ ਦੀਵਾਰ ਮਿਲ ਜਾਏ ਔਰ ਉਹ ਦੀਵਾਰ ਦਾ ਆਸਰਾ ਲੈ ਕੇ ਬੈਠ ਜਾਣਗੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਮੀ ਮਤਲਬ ਸਰਦੀ ਤੋਂ ਕੋਈ ਪ੍ਰੋਬਲਮ ਨਹੀਂ ਆਏਗੀ ਗਰਮੀ ਵੀ ਜਦ ਹੈ ਪੀਣ ਨੂੰ ਸਾਫ਼ ਪਾਣੀ ਮਿਲ ਜਾਏ ਔਰ ਦਿਨੇ ਥੋੜੀ-ਬਹੁਤ ਅਗਰ ਦਰਖਤ ਮਿਲ ਜਾਏ ਛਾਂ ਹੈ ਤਾਂ ਇਹ ਆਪਣਾ ਉੱਥੇ ਬੈਠ ਕੇ ਆਰਾਮ ਨਾਲ guzara ਕਰ ਲੈਣਗੇ ਔਰ ਜੁਗਾਲੀ ਕਰਕੇ ਦੁਬਾਰਾ ਫੇਰ ਚਰਨ ਖਾਤਰ ਪਸ਼ੂ ਤਿਆਰ ਹੋ ਜਾਣਗੇ ਮੇਰਾ ਨਾਮ ਡਾਕਟਰ ਵਿਸ਼ਾਲ ਸਿੰਘ ਹੈ ਮੈਂ ਪਸ਼ੂ ਪਾਲਨ ਵਿਭਾਗ ਦੇ ਵੈਟਰਨਰੀ ਅਫੀਸਰ ਦੇ ਤੌਰ ਤੇ ਐਸ ਪਿੰਡ ਵਿੱਚ ਕੰਮ ਕਰਦਾ ਰਿਹਾ ਹਾਂ ਤੇ ਇਸ ਪਿੰਡ ਦੇ ਨਾਲ ਮੈਂ ਬੜਾ ਲੱਕੀ ਰਿਹਾ ਹਾਂ ਕਿ ਮੇਰੀ ਇਸ ਪਿੰਡ ਵਿੱਚ ਪੋਸਟਿੰਗ ਹੋਈ ਜਦੋਂ ਇਸ ਪਿੰਡ ਵਿੱਚ ਸਾਈਵਾਲ ਪ੍ਰੋਜੈਕਟ ਸ਼ੁਰੂ ਹੋਇਆ ਉਸ ਤੋਂ ਪਹਿਲਾਂ ਹੀ ਕੁਝ ਫਾਰਮਰਜ਼ ਕੋਲੇ ਸਾਈਵਾਲ ਨਸਲ ਦੀਆਂ ਤੇ ਦੇਸੀ ਨਸਲ ਦੀਆਂ ਗਾਇਆਂ ਸੀਗੀਆਂ ਲੇਕਿਨ ਜਿਵੇਂ-ਜਿਵੇਂ ਪ੍ਰੋਜੈਕਟ ਵਿੱਚ ਅਸੀਂ ਕੰਮ ਕਰਦੇ ਗਏ ਤੇ ਜਦੋਂ ਹੋਰ ਨਸਲ ਵਿੱਚ ਸੁਧਾਰ ਗਾਇਆਂ 'ਚ ਹੋਇਆ ਤਾਂ ਇਹਦੇ ਨਾਲ ਨਾਲ ਹੋਰ ਵੀ ਪਿੰਡ ਦੇ ਜਿਹੜੇ ਨੌਜਵਾਨ ਐ ਹੋਰ ਸਾਥੀ ਇਹ ਪਿੰਡ ਦੇ ਉਹ ਅਟਰੈਕਟ ਹੋਏ ਵੀ ਪਹਿਲਾਂ ਵੀ ਗਾਈਆਂ ਉਹਨਾਂ ਰੱਖਦੇ ਸੀ ਆਲਰੇਡੀ ਲੇਕਿਨ ਜਦੋਂ ਦੇਖਿਆ ਵੀ ਇੱਕ ਪਸ਼ੂ ਪਾਲਨ ਵਿਭਾਗ ਦੇ ਪ੍ਰੋਜੈਕਟ ਦੇ ਨਾਲ ਗਾਈਆਂ ਦੇ ਨਸਲ ਵਿੱਚ ਇਸ ਤਰੀਕੇ ਦਾ ਸੁਧਾਰ ਹੋ ਰਿਹਾ ਹੈ ਤਾਂ ਹੋਰ ਵੀ ਜਿਹੜੇ ਪਿੰਡ ਦੇ ਵਾਸੀ ਹੈ ਇਸ ਪ੍ਰੋਜੈਕਟ ਦੇ ਨਾਲ ਜੁੜੇ ਤੇ ਉਹਨਾਂ ਨੇ ਆਪਣੇ ਪੱਧਰ ਤੇ ਸਾਈਵਾਲ ਨਸਲ ਦੀ ਗਾਈਆਂ ਰਾਠੀ ਨਸਲ ਦੀ ਗਾਈਆਂ ਵੀ ਹੈ ਇੱਥੇ ਲੇਕਿਨ ਸਾਈਵਾਲ ਨਸਲ ਦੀ ਗਾਈਆਂ ਦੇ ਪ੍ਰਤੀ ਉਹਨਾਂ ਦਾ ਰੁਜ਼ਾਨ ਦਿਨ-ਪ੍ਰਤੀ-ਦਿਨ ਵੜਦਾ ਗਿਆ ਤੇ ਉਹਦਾ ਅਸੀਂ ਇਹ ਪ੍ਰਿਨਾਮ ਦੇਖ ਰਹੇ ਹਾਂ ਕਿਸ ਪ੍ਰੋਜੈਕਟ ਕਾਰਨ ਪਸ਼ੂ ਪਾਲਨ ਵਿਭਾਗ ਦਾ ਜਿਹੜਾ ਪ੍ਰੋਜੈਕਟ ਹੈ ਉਹਨੇ ਪਿੰਡ ਦੇ ਰੂਰਲ ਇਕਨੋਮੀ ਨੂੰ ਨਾ ਸਿਰਫ ਅੱਗੇ ਵਧਾਇਆ ਬਲਕਿ ਰੋਜ਼ਗਾਰ ਦੇ ਨਵੇਂ ਸਾਧਨ ਵੀ ਪੈਦਾ ਕੀਤੇ ਇਹਨਾਂ ਦੀ ਜਿਹੜੀਆਂ ਪਹਿਲਾਂ ਨਸਲ ਦੀ ਗਾਈਆਂ ਇਹਨਾਂ ਕੋਲੇ ਹੁੰਦੀਆਂ ਸੀ ਤੇ ਉਹ ਗਾਈਆਂ ਦੇ ਰੇਟ ਵੀ ਇਹਨਾਂ ਨੂੰ ਕੋਸਟਿੰਗ ਇੰਨਾ ਜ਼ਿਆਦਾ ਨਹੀਂ ਮਿਲਦੀ ਸੀ ਲੇਕਿਨ ਜਿਵੇਂ ਜਿਵੇਂ ਨਸਲ ਵੀ ਸੁਧਾਰ ਹੁੰਦਾ ਗਿਆ ਬਰੀਡ ਕਰੈਕਟਿਸਟਿਕ ਇੰਪਰੂਵ ਹੋਏ ਪਿੰਡ ਵਾਸੀਆਂ ਨੇ ਮਹਿਕਮੇ ਦੇ ਨਾਲ ਡਿਪਾਰਟਮੈਂਟ ਦੇ ਨਾਲ ਮਿਲ ਕੇ بڑے ਪੱਧਰ ਤੇ ਪਸ਼ੂ ਮੇਲੇ ਵੀ ਲਗਵਾਏ ਪਸ਼ੂ ਤਾਂ ਨਸਲ ਪ੍ਰਦਰਸ਼ਨੀਆਂ ਵੀ ਲਗਵਾਈਆਂ ਐਸ ਸਾਰੀ ਚੀਜ਼ਾਂ ਨੂੰ ਜਦੋਂ ਆਪਾਂ ਕਲੈਕਟਿਵ ਅਫਰਟਸ ਦੇ ਤੌਰ ਤੇ ਦੇਖਦੇ ਆਂ ਤੇ ਇਹ ਮਹਿਸੂਸ ਹੁੰਦਾ ਹੈ ਵੀ ਸਾਈਵਲ ਪ੍ਰੋਜੈਕਟ ਕਰਨ ਐਸ ਪਿੰਡ ਦੀ ਐ ਨਸਲ ਦੀ ਪਿੰਡ ਦੀ ਨਸਲ ਦੀ ਗਾਇਆਂ ਵੀ ਤਾਂ ਨਸਲ ਸੁਧਾਰ ਹੋਇਆ ਹੀ ਹੈ ਬਲਕਿ ਐਸ ਪ੍ਰੋਜੈਕਟ ਕਰਕੇ ਪਿੰਡ ਵਿੱਚ ਰੋਜ਼ਗਾਰ ਤੇ ਵੱਡੇ ਪੱਧਰ ਤੇ ਇੱਕ ਨਵੀਆਂ ਮੌਕੇ ਵੀ ਪੈਦਾ ਹੋਏ ਐ ਐਸ ਮੌਕੇ ਪੈਦਾ ਹੋਣ ਕਰਕੇ ਜਿਹੜੇ ਅਫਸਰ ਪੈਦਾ ਹੋਏ ਪ੍ਰੋਜੈਕਟ ਕਰਨ ਪਸ਼ੂ ਪਾਲਣ ਵਿਭਾਗ ਕਰਕੇ ਜਾਂ ਸਾਡਾ ਕੁਝ ਇਹਨਾਂ ਇਸ ਗੱਲਾਂ ਨੂੰ ਆਪਾਂ ਵੀ ਸਮਝ ਸਕਦੇ ਹਾਂ ਕਿ ਕੁਝ ਗੱਲਾਂ ਸਹਿਯੋਗ ਵੀ ਹੁੰਦੀਆਂ ਜਿਵੇਂ ਕਿ ਡਿਪਾਰਟਮੈਂਟ ਦਾ ਪ੍ਰੋਜੈਕਟ ਇੱਥੇ ਰਨ ਹੋਣਾ ਤੇ ਆਲਰੇਡੀ ਦੇਸੀ ਨਸਲ ਦੀਆਂ ਗਾਈਆਂ ਦਾ ਇਸ ਪਿੰਡ ਦੇ ਵਾਸੀਆਂ ਦਾ ਪ੍ਰਤੀ ਰੋਜ਼ਾਨਾ ਹੋਣਾ ਜਦੋਂ ਦੋਨੋਂ ਚੀਜ਼ਾਂ ਕੋਆਰਡੀਨੇਟ ਹੋਈਆਂ ਤੇ ਸਹੀ ਡਾਇਰੈਕਸ਼ਨ ਵਿੱਚ ਚੱਲੀਆਂ ਇਸ ਡਾਇਰੈਕਸ਼ਨ ਨੇ ਜਿਹੜੇ ਪਿੰਡ ਦੇ ਬੱਚੇ ਸ਼ਹਿਰਾਂ 'ਚ ਕੰਮ ਕਰਨ ਖਾਤਰ ਜਾਂਦੇ ਸੀਗੇ ਪੜਾਈ ਕਿੰਨੀ ਤਾਂ ਧਿਆਨ ਦੇ ਰਹੇ ਹੈ ਪੜਾਈ ਦੇ ਨਾਲ ਨਾਲ ਬੱਚਿਆਂ ਨੇ ਸਾਈਬਰ ਪ੍ਰੋਜੈਕਟ ਨੂੰ ਚੁਣਿਆ ਤੇ ਆਪਣੀ ਨਗਾਈਆਂ ਨੂੰ ਹੋਰ ਅੱਛੇ ਲੈਵਲ ਤੇ ਉਹ ਸੁਧਾਰ ਕਰਕੇ ਲੈ ਕੇ ਗਏ ਤੇ ਜਿਹੜਾ ਕਿਨੇ ਪਲਾਨ ਬੋਲਦੇ ਆਪਾਂ ਪਿੰਡਾਂ ਤੋਂ ਸ਼ਹਿਰਾਂ ਚ ਲੋਕੀ ਕੰਮ ਕਰਨ ਖਾਤਰ ਜਾਂਦੇ ਥੋੜੀ ਥੋੜੇ ਪੈਸਿਆਂ ਖਾਤਰ ਇਹਨਾਂ ਨੇ ਪ੍ਰੋਜੈਕਟ ਦੇ ਨਾਲ ਜੁੜ ਕੇ ਸਾਈਵਾਲ ਤੇ ਦੇਸੀ ਨਸਲ ਦੀਆਂ ਗਾਈਆਂ ਵਿੱਚ ਜਦੋਂ ਨਸਲ ਸੁਧਾਰਦੇ ਪ੍ਰਣਾਮ ਦੇਖੇ ਤਾਂ ਐਜ ਉਹਨਾਂ ਨੇ ਬਿਜ਼ਨਸ ਦੇ ਤੌਰ ਤੇ ਇਸ ਗੋਪਾਲਨ ਨੂੰ ਇਸ ਪ੍ਰੋਜੈਕਟ ਨੂੰ ਲਿੱਤਾ ਤੇ ਅੱਜ ਇਹਦਾ ਪ੍ਰਣਾਮ ਇਹ ਦੇਖ ਰਹੇ ਆਂ ਵੀ ਜਿਵੇਂ ਸ਼ੁਰੂ ਵਿੱਚ ਇੱਥੇ ਇਸ ਪਿੰਡ ਵਿੱਚ ਤੇ ਨੀਆ ਚਾਰ ਫਾਰਮਰਸ ਕੋਲੇ ਪੰਜ ਫਾਰਮਰਸ ਕੋਲੇ ਗਾਈਆਂ ਹੋਣੀਆਂ ਹੁਣ ਲਗਭਗ ਇੱਕ ਦੋ ਘਰ ਛੱਡ ਕੇ ਸਾਰੇ ਘਰਾਂ ਕੋਲੇ ਸਾਈਵਲ ਨਸਲ ਦੀਆਂ ਗਾਈਆਂ ਤੁਹਾਨੂੰ ਦੇਖਣ ਚ ਮਿਲ ਜਾਨਗੀਆ ਸਾਈਵਲ ਨਸਲ ਦੀਆਂ ਗਾਈਆਂ ਕਰਕੇ ਹੀ ਇਸ ਪਿੰਡ ਵਿੱਚ ਬੜੇ ਮੇਲੇ ਵੀ ਆਰਗੇਨਾਈਜ਼ ਹੋਏ ਐ ਤੇ ਕਈ ਵਾਰੀ ਇਸ ਤਰੀਕੀ ਦੀ ਅਨਾਉਂਸਮੈਂਟ ਵੀ ਹੋਈ ਐ ਵੀ ਕਿਉਂ ਨਾ ਇਸ ਪਿੰਡ ਦਾ ਨਾਮ ਢਿੰਗਾ ਵਾਲੀ ਸਾਈਵਲ ਰੱਖ ਦਿੱਤਾ ਜਾਵੇ ਮੇਰਾ ਨਾਮ ਕੁਸ਼ ਡੁੱਡੀ ਐ ਮੈਂ ਪਿੰਟਿੰਗਾ ਵਾਲੀ ਜ਼ਿਲ੍ਹਾ ਫਾਿਲਕਾ ਦਾ ਰਹਿਣ ਵਾਲਾ ਤੇ ਅਸੀਂ ਸਾਈਵਲ ਗਾਇਆਂ ਦਾ ਡੇਰੀ ਫਾਰਮ ਰਨ ਕਰ ਰਹੇ ਹਾਂ ਤੇ ਆ ਕੰਮ ਮੇਰੇ ਪਿਤਾ ਜੀ ਨੇ ਸ਼ੁਰੂ ਕੀਤਾ ਸੀਗਾ ਤੇ ਹੁਣ ਅਸੀਂ ਤਿੰਨੇ ਭੈਣ ਭਰਾ ਉਹਨਾਂ ਦੇ ਨਾਲ ਵੀ ਮਿਲ ਕੇ ਪੂਰਾ ਪਰਿਵਾਰ ਉਹਨਾਂ ਦਾ ਹੱਥ ਵਟਾਉਂਦੇ ਆ ਨਾਲੇ ਅਸੀਂ ਪੜ੍ਹਾਈ ਦੇ ਨਾਲ ਨਾਲ ਆਪਦਾ ਇਹ ਕੰਮ ਜਿਹੜਾ ਰਨ ਕਰ ਰਹੇ ਆ ਤੇ ਇੰਨੇ ਇਨਾਮ ਜਿਹੜੇ ਆ ਅਸੀਂ ਅਵਾਰਡ ਜਿਹੜੇ ਅਸੀਂ ਆਪਣੇ ਪੜ੍ਹਾਈ ਤੋਂ ਨਹੀਂ ਜਿਹੜੇ ਜਿੱਤੇ ਸੀ ਇਹ ਸਾਨੂੰ ਇਨਸਾਈ ਵਾਲ گاਵਾਂ ਨੇ ਐਗਜ਼ਿਬਿਸ਼ਨਾਂ 'ਚ ਦਿਵਾਏ ਆ ਸਾਡੇ ਕੋਲ ਕੁੱਲ 45 ਪਸ਼ੂ ਹੈ ਤੇ ਉਹਨਾਂ ਚ 12 13 ਪਸ਼ੂ ਜਿਹੜੇ ਦੁੱਧ ਦਿੰਦੇ ਆ ਉਹ ਹੈ ਤੇ ਸਵੇਰੇ ਅਸੀਂ 4:00 4 ਵਜੇ ਸਾਰੇ ਇਕੱਠੇ ਉੱਠ ਕੇ ਤੇ ਉਹਨਾਂ ਦਾ ਕੰਮ ਜਿਹੜਾ ਕਰਦੇ ਆ ਤੇ ਬਾਅਦ ਚ ਆਪਣਾ ਜਿਹੜਾ ਕੋਈ ਕਾਲਜ ਹੈ ਕੋਈ ਸਟੱਡੀ ਜੋ ਵੀ ਹੈ ਉਹ ਕਰਦੇ ਆ ਖੇਤੀ ਦੇ ਨਾਲ ਨਾਲ ਅਸੀਂ ਆ ਕੰਮ ਜਿਹੜਾ ਹੈ ਕਰਿਆ ਸੀਗਾ ਤੇ ਹੁਣ ਸਾਨੂੰ ਇਹਦਾ ਬੜਾ ਚੰਗਾ ਬੈਨੀਫਿਟ ਹੈ ਇਹਨਾਂ ਦੀ ਜਿਹੜੀ ਦੁੱਧ ਚੋਈ ਹੈ ਉਹ ਅਸੀਂ ਆਪਣੇ ਹੱਥਾਂ ਨਾਲ ਕਰਦੇ ਆ ਮੈਨੂਵਲੀ ਕੋਈ ਮਸ਼ੀਨ ਦੀ ਵਰਤੋਂ ਨਹੀਂ ਕਰਦੇ ਸਾਨੂੰ ਵੀ ਇਹਨਾਂ ਦਾ ਦੁੱਧ ਦਾ ਜਿਹੜਾ ਵਾਜਿਬ ਰੇਟ ਹੈ ਸਹੀ ਰੇਟ ਹੈ ਉਹ ਸਾਨੂੰ ਇਹਨਾਂ ਤੋਂ ਨਹੀਂ ਮਿਲਦਾ ਜਿਵੇਂ ਪਿੰਡਾਂ 'ਚ ਆਪਣੇ ਨੇ ਮਾਰਕੀਟਿੰਗ ਦਾ ਬੜਾ ਇਸ਼ੂ ਹੈ ਤੇ ਫਿਰ ਅਸੀਂ ਇਹਨਾਂ ਇਹਦਾ ਕਿਉਂ ਬਣਾ ਕੇ ਤੇ ਉਹ ਸੇਲ ਕਰਨ ਦੀ ਜਿਹੜੀ ਹੈ ਪ੍ਰਕਿਰਿਆ ਜਿਹੜੀ ਆ ਉਹ ਕਰਦੇ ਆ ਵੀ ਸਾਨੂੰ ਉਧਰ ਦੀ ਥੋੜਾ ਬਹੁਤ ਜਿਹੜਾ ਬੈਨੀਫਿਟ ਹੈ ਉਧਰ ਕਿਉਂ ਦੇ ਵੱਲ ਹੋ ਜੇ ਸਾਡੇ ਕੋਲ ਕੁੱਲ ਟੋਟਲ ਲਗਭਗ 150 ਤੋਂ ਉੱਪਰ ਪਸ਼ੂ ਹੈ ਜਿਨ੍ਹਾਂ ਦੇ ਅੰਦਰੋਂ 30 35 ਜੋ ਪਸ਼ੂ ਹੈ ਉਹ ਹਮੇਸ਼ਾ ਦੁੱਧ ਦੇਣ ਵਾਲੇ ਰਹਿੰਦੇ ਆ ਤੋ 30-35 ਪਸ਼ੂਆਂ ਦੇ ਨਾਲ ਹੀ ਉਹਨਾਂ ਦੇ ਛੋਟੇ ਬੱਚੇ ਜੋ ਹੈ ਉਹ तकरीबन 35 ਤੋਂ 40 ਉਹ ਰਹਿੰਦੇ ਆ ਉਸ ਤੋਂ ਬਾਅਦ ਕੁਝ ਹਾਈਫਰ ਜੋ ਹੈ ਬੱਚੀਆਂ ਉਹ ਮਤਲਬ ਲਗਭਗ ਬਾਕੀ ਬੱਚੇ ਜੋ ਹੈ ਪਸ਼ੂ ਉਹਨਾਂ ਦਾ ਕਰੀਬ 50% ਹੈ ਔਰ 50% ਜੋ ਹੈ ਉਹ ਡਰਾਈ ਕੈਟਲਸ ਰਹਿੰਦੇ ਆ ਜੋ ਥੋੜਾ ਦਿਨ ਅੱਗੇ ਠਹਿਰ ਕੇ ਜਾ ਕੇ ਸੂਣ ਆਲੇ ਆ आज तक ਸਾਡੇ ਕੋਲ ਜੋ ਮਤਲਬ ਤੌਰ ਤਰੀਕੇ ਹੈ ਉਹ ਪੁਰਾਣੇ ਉਹ ਹੀ ਵਿਰਾਸਤੀ ਜੋ ਬਜ਼ੁਰਗਾਂ ਦੇ ਟਾਈਮ ਸੀ ਉਹੀ ਤੌਰ ਤਰੀਕੇ ਅੱਜ ਵੀ ਅਸੀਂ ਮਤਲਬ ਅਪਣਾ ਰਹੇ ਹਾਂ ਇਹਨਾਂ ਦਾ ਜੋ ਖੁਦ ਮੈਨੂਅਲੀ ਸਾਮ ਸੰਭਾਲ ਕਰਨੀ ਹਰਾ ਪੱਠਾ ਜਾਂ ਦਾਣਾ ਪਾਣੀ ਜੋ ਵੀ ਦੇਣਾ ਹੈ ਉਹ ਸਭ ਮੈਨੂਅਲੀ ਦੇਣਾ ਹੈ ਇਹਨਾਂ ਦਾ ਦੁੱਧ ਜੋ ਮਿਲਕਿੰਗ ਕਰਨੀ ਹੈ ਉਹ ਵੀ ਸਾਰੀ ਹੱਥਾਂ ਨਾਲ ਆਦਮੀ ਮੈਨੂਅਲੀ ਕਰਦੇ ਹੈ उस तो बाद दुध अपना जिस जिस जगह पहुंचाना है घर की जरूरत खात है अपना सर्कल अंदर देना है या जो डेयरी बेचना है वो दे के बाकी अपना दुध जो है वो सारा घर इस्तेमाल खात रखा जाता है और आज भी उस तरह पूरा दिन दुध गर्म करना रात दही जमाना सुबह बिलो के मक्खन तैयार करके ਔਰ ghee ਤਿਆਰ ਕਰਨਾ આજ ਵੀ ਉਹੀ ਪੂਰਾ ਪ੍ਰੋਸੈਸ ਜੋ ਹੈ ਜੋ ਬਜ਼ੁਰਗਾਂ ਦੇ ਟਾਈਮ ਤੋਂ ਹੈ ਪੁਰਾਣਾ ਤੌਰ ਤਰੀਕਾ ਉਹੀ ਇਸਤੇਮਾਲ ਹੋ ਰਿਹਾ ਹੈ ਔਰ ਉਹੀ ਉਮੀਦ ਹੈ ਵੀ ਅੱਗੇ ਵੀ ਚੱਲਦਾ ਰਹੇਗਾ ਦੇਸੀ ਨਸਲ ਦੀਆਂ ਗਾਵਾਂ ਦੀ ਸਾਂਭ ਸੰਭਾਲ ਬਹੁਤ ਸਰਲ ਅਤੇ ਹਾਲਾਤ ਮੁਤਾਬਕ ਕੀਤੀ ਜਾ ਸਕਦੀ ਹੈ ਇਨ੍ਹਾਂ گاਵਾਂ ਦਾ ਛੱਡ ਚਾਰਾ ਅਤੇ ਪੀਣ ਵਾਲੇ ਪਾਣੀ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਬਹੁਤ ਜ਼ਿਆਦਾ ਸਰਦੀ ਅਤੇ ਬਹੁਤ ਜ਼ਿਆਦਾ ਗਰਮੀ ਦਾ ਦੇਸੀ ਨਸਲ ਦੀਆਂ ਗਾਵਾਂ ਤੇ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ ਦੇਸੀ ਗਾਵਾਂ ਦਾ ਗੋਬਰ ਅਤੇ ਮੂਤਰ ਵੀ ਕਿਸਾਨ ਦੀ ਖੇਤੀ ਬਾੜੀ ਵਿੱਚ ਵਧੀਆ ਖਾਦ ਦੇ ਰੂਪ ਵਿੱਚ ਵਰਤਿਆ ਜਾਂਦਾ ਹੈ ਦੀ ਮਾਰਕੀਟਿੰਗ ਜੋ ਹੈ ਉਹ ਵਾਸਤਵ ਮੈਂ ਵੀ ਇੱਕ ਬਹੁਤ ਬੜੀ ਸਮੱਸਿਆ ਹੈ ਸਾਡੇ ਖਾਤਰ ਜੋ ਮਤਲਬ ਬਹੁਤ ਕੀਮਤੀ ਚੀਜ਼ ਔਰ ਜੋ A2 ਮਿਲਕ ਹੈ ਉਹ ਪੈਦਾ ਕਰਕੇ ਵੀ ਸਾਨੂੰ ਮਤਲਬ ਇਸ ਦੀ ਕੀਮਤ ਪੂਰੀ ਨਹੀਂ ਮਿਲ پا ਰਹੀ ਪਰ ਆ ਹੈ ਵੀ ਇੱਕ ਸੋਸ਼ਲ ਸਰਵਿਸ ਦੇ ਤੌਰ ਤੇ ਫਿਰ ਵੀ ਆ ਕੰਮ ਅਸੀਂ ਕਰਦੇ ਆ ਰਹੇ ਆ ਤਾਂ ਅਜਰੂਰ ਮੇਰੀ ਵੀ ਇਹ ਅਪੀਲ ਰਹੇਗੀ ਕਿ ਜੋ A2 ਮਿਲਕ ਪੈਦਾ ਕਰਕੇ ਇਹਦਾ ਕੀਮਤ ਜੋ ਸਾਨੂੰ ਮਿਲਣੀ ਚਾਹੀਦੀ ਹੈ ਔਰ ਬਾਕੀ ਜੋ ਹੈ ਜੋ HF ਬਰੀਡ ਜ਼ਿਆਦਾ ਹੈ ਉਹਨਾਂ ਦੇ ਕਾਰਨ ਵੀ ਜੋ ਵੀ ਦੁੱਧ ਖਰੀਦ ਕਰਨ ਵਾਲੇ ادارے ਹੈ ਉਹ ਲਗਭਗ HF ਬਰੀਡ ਦੇ ਜੋ ਫੈਟ ਪਰਸੈਂਟੇਜ ਹੈ ਉਸ ਦੇ ਉੱਪਰ ਦੁੱਧ ਦੇ ਰੇਟ ਲਗਭਗ ਨਿਰਧਾਰਿਤ ਕਰਦੀ ਹੈ ਜਦ ਕਿ ਇਹਨਾਂ ਪਸ਼ੂਆਂ ਦਾ A2 ਮਿਲਕ ਅੱਛਾ ਫੈਟ ਪਰਸੈਂਟੇਜ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮੁਕਾਬਲੇ ਕੀਮਤ ਸਾਨੂੰ ਬਹੁਤ ਕਮ ਮਿਲਦੀ ਹੈ ਪਰ ਸ਼ਾਇਦ ਹੌਲੀ ਹੌਲੀ ਇਹ ਸਮੱਸਿਆਵਾਂ ਵੀ ਦੂਰ ਹੋਣਗੀ ਪਰ ਆਪਣਾ ਜੋ ਦੁੱਧ ਹੈ ਉਹ ਸਭ ਤੋਂ ਪਹਿਲੇ ਜੋ ਮਤਲਬ ਬੱਚੇ ਹੈ ਗਾਂ ਦੇ ਉਹਨਾਂ ਦਾ ਹੱਕ ਹੈ ਸਭ ਤੋਂ ਪਹਿਲੇ ਉਹਨਾਂ ਖਾਤਰ ਉਸ ਤੋਂ ਬਾਅਦ ਜੋ ਅਸੀਂ ਲੋਕ ਇਹਨਾਂ ਨੂੰ ਪਾਲ ਰਹੇ ਆ ਉਹਨਾਂ ਖਾਤਰ ਆਪਣੀ ਜ਼ਰੂਰਤਾਂ ਵਾਲਾ ਰੱਖਦੇ ਆ ਉਸ ਤੋਂ ਬਾਅਦ ਫਿਰ ਇਹ ਦੁੱਧ ਜੋ ਹੈ ਆਪਣੇ ਸਰਕਲ ਦੇ ਅੰਦਰ ਜਾਂ ਜੋ ਲੋਕ ਅੱਛਾ ਦੁੱਧ ਚਾਹੁੰਦੇ ਹੈ A2 ਮਿਲਕ ਪਸੰਦ ਕਰਦੇ ਹੈ ਉਹਨਾਂ ਨੂੰ ਵੀ ਸਪਲਾਈ ਕਰਦੇ ਰਹੇ ਆ ਉਸ ਤੋਂ ਬਾਅਦ ਅਗਰ ਬਚ ਜਾਏ ਦੂਸਰੇ ਸੁਪਰ ਫੂਡ ਵਗੈਰਾ ਜੋ ਹੈ ਉਹ ਲੋਕ ਵੀ ਆ ਕੇ ਦੁੱਧ ਲੈ ਜਾ ਰਹੇ ਹੈ ਇਹ ਜੋ ਰਾਠੀ ਔਰ ਸਾਈਵਾਲ ਆਪਣੀ ਨੇਟਿਵ ਬਰੀਡ ਹੈ ਇਹ ਬਰੀਡ ਇਲਾਕੇ ਆਪਣੇ ਮੌਸਮ ਜਲਵਾਯੂ ਦੇ ਮੁਤਾਬਿਕ ਇਹ ਡਵੈਲਪ ਹੋਈ ਬਰੀਡਸ ਹੈ ਔਰ ਇਹਨਾਂ ਨੂੰ ਬਹੁਤ ਜ਼ਿਆਦਾ ਕੋਈ ਬਿਮਾਰੀਆਂ ਐਸੀ ਨਹੀਂ ਹੈ 1970 ਦੇ ਬਾਅਦ ਜਦ ਆਪਣੇ ਇਥੇ ਕ੍ਰਾਸ ਬਰੀਡ ਪਸ਼ੂ ਆ ਗਏ ਐਚ ਐਫ ਜਰਸੀ ਵਗੈਰਾ ਆ ਗਏ ਉਹਨਾਂ ਦੇ ਆਉਣ ਤੋਂ ਬਾਅਦ ਕੁਝ ਐਸੀ ਬਿਮਾਰੀਆਂ ਜੋ ਇਹਨਾਂ ਪਸ਼ੂਆਂ ਦੇ ਇਹਨਾਂ ਨਸਲਾਂ ਦੇ ਅੰਦਰ ਕਦੇ ਨਹੀਂ ਸੀ ਉਹ ਬਿਮਾਰੀਆਂ ਵੀ ਕੁਝ ਅਬ ਇਹਨਾਂ ਪਸ਼ੂਆਂ 'ਚ ਦੇਖਣ ਨੂੰ ਆ ਰਹੀ ਹੈ ਅਗਰ ਸਹੀ ਤਰ੍ਹਾਂ ਰੱਖ ਰਖਾਵ ਰੱਖਿਆ ਜਾਏ ਤਾਂ ਇਹ ਪਸ਼ੂ ਕੋਈ ਬਹੁਤ ਜ਼ਿਆਦਾ ਕੋਈ ਬਿਮਾਰੀ ਨਹੀਂ ਪਕੜਦੇ ਇਹ ਬਿਮਾਰੀਆਂ ਦੇ ਖਾਤਰ ਵੈਸੇ ਵੀ ਟੋਲਰੈਂਸ ਇਹਨਾਂ ਦੀ ਪਾਵਰ ਜ਼ਿਆਦਾ ਹੈ ਅਬ ਛੋਟਾ ਮੋਟਾ ਜੋ ਚੀਚੜ ਹੋ ਜਾਣਾ ਜਾਂ ਕੋਈ ਬੁਖਾਰ ਆ ਜਾਣਾ ਇਹ ਮਾਮੂਲੀ ਸਾਧਾਰਨ ਹੈ ਲੇਕਿਨ ਉਹ ਮੁਸ਼ਕਲਾਂ ਵੀ ਇਹਨਾਂ ਪਸ਼ੂਆਂ ਦੇ ਅੰਦਰ ਇਹ ਰਾਠੀ ਔਰ ਸਾਈਵਾਲ ਬਰੀਡ ਦੇ ਅੰਦਰ ਘਟਾ ਹੈ ਔਰ ਦੂਸਰਾ ਹੈ ਕਿ ਜੋ ਆਪਣੇ ਪਸ਼ੂ ਰੋਜ਼ ਬਾਹਰ ਖੇਤ ਦੇ ਅੰਦਰ ਖੁੱਲਦੇ ਰਹਿਣ ਦੇ ਇਸ ਕਰਕੇ ਉਹ ਫਿਜ਼ੀਕਲੀ ਔਰ ਵੈਸੇ ਵੀ ਜਿਆਦਾ ਫਿਟ ਹੈ ਔਰ ਇਹ ਛੋਟੀ ਮੋਟੀ ਬਿਮਾਰੀਆਂ ਜੋ ਹੈ ਚੀਚੜ ਵਗੈਰਾ ਵਾਲੇ ਜਾਂ ਬੁਖਾਰ ਆਣਾ ਔਰ ਉਹ ਨਹੀਂ ਉਹਨਾਂ ਨੂੰ ਆਏਗੀ ਜਿਵੇਂ ਕਿਸੇ ਨੇ ਕੋਈ ਆਪਣਾ ਗੋਪਾਲਨ ਦਾ ਕੰਮ ਕਰਨਾ ਹੈ ਜਾਂ ਕੋਈ ਡੇਰੀ ਫਾਰਮਿੰਗ ਦੇ ਕੰਮ ਵਿੱਚ ਏਂਟਰ ਕਰਨਾ ਚਾਹੁੰਦਾ ਹੈ ਉਹ ਪਹਿਲਾਂ ਆਪਣੇ ਏਰੀਆ ਦੀ ਮਾਰਕੀਟ ਦੇਖੇ ਏਵੈਲੂਏਟ ਕਰੇ ਕਿ ਉਸ ਏਰੀਆ ਵਿੱਚ ਕੀ ਉਹਦੇ ਕਲਾਈਮੈਟਿਕ ਕੰਡੀਸ਼ਨਸ ਹੈ ਕੀ ਮਾਰਕੀਟ ਦਾ ਸਿਨੈਰੀਓ ਹੈ ਉਸ ਕੰਡੀਸ਼ਨ ਉਹਨਾਂ ਦੋਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਆਪਣੀ ਫਾਰਮਿੰਗ ਦੇ ਕੰਮ ਨੂੰ ਚੂਜ਼ ਕਰ ਸਕਦਾ ਹੈ ਲੇਕਿਨ ਜਦੋਂ ਆਪਾਂ ਦੇਸੀ ਗੋਪਾਲਨ ਦੀ ਗੱਲ ਕਰਾਂਗੇ ਸਾਈਵਾਲ ਦੀ ਗੱਲ ਕਰਾਂਗੇ ਉੱਥੇ ਤੁਹਾਨੂੰ ਅਸੀਂ ਡਿਫਰੈਂਸ਼ੀਏਟ ਕਰਨਾ ਚਾਹਾਂਗੇ ਵੀ ਗਾਇਆਂ ਸਾਰੀਆਂ ਵਧੀਆਂ डेयरी फार्मिंग ਵਿੱਚ ਜੋ ਵੀ ਕੰਮ ਕਰ ਰਹੇ ਆਲਰੇਡੀ ਕਿਸੇ ਨਾ ਕਿਸੇ ਬਰੀਡ ਦੇ ਨਾਲ ਉਹ ਕੰਮ ਕਰ ਰਹੇ ਹੈ ਚਾਵੇਂ ਮੱਝਾਂ ਵਿੱਚ ਆਪਾਂ ਮੂਰਰਾ ਤੇ ਨੀਲੀ ਰਵੀ ਦੀ ਗੱਲ ਕਰੀਏ ਗਾਇਆਂ ਚ ਆਪਾਂ ਐਚਐਫ ਦੀ ਜਰਸੀ ਦੀ ਕੁਰਸਫੀਡਿੰਗ ਦੀ ਗੱਲ ਕਰੀਏ ਲੇਕਿਨ ਜੇ ਕਿਸੇ ਨੇ ਸਾਈਵਲ ਗੋਪਾਲਨ ਕਰਨਾ ਹੈ ਤਾਂ ਕੁਝ ਪੁਆਇੰਟਸ ਅਸੀਂ ਡਿਫਰੈਂਸ਼ੀਏਟ ਕਰਨਾ ਜ਼ਰੂਰ ਚਾਹਾਂਗੇ ਕਿਉਂਕਿ ਜਦੋਂ ਤੁਸੀਂ ਐਚਐਫ ਜਾਂ ਵਿਦੇਸ਼ੀ ਨਸਲ ਦੀ ਕੋਈ ਵੀ ਗਾਂ ਦੀ ਫਾਰਮਿੰਗ ਕਰਦੇ ਹੋ ਉਹਦੀ ਤੁਹਾਨੂੰ ਮੈਨੇਜਮੈਂਟ ਵਕਰੀ ਰੱਖਣੀ ਪਊਗੀ ਇੱਕ ਸਪੈਸ਼ਲਾਈਜ਼ਡ ਮੈਨੇਜਮੈਂਟ ਰੱਖਣੀ ਪਊਗੀ ਕਿਉਂਕਿ ਜਿਹੜਾ ਟੈਂਪਰੇਚਰ ਆਪਣੇ ਕੰਟਰੀ ਵਿੱਚ ਤੁਹਾਨੂੰ ਪਤਾ ਹੈ ਵੀ ਕਾਫੀ ਜ਼ਿਆਦਾ ਟੈਂਪਰੇਚਰ ਹੋ ਜਾਂਦਾ ਹੈ 45 ਡਿਗਰੀ 50 ਡਿਗਰੀ ਤੱਕ ਵੀ ਟੈਂਪਰੇਚਰ ਹੋ ਜਾਂਦਾ ਹੈ ਉਸ ਕੰਡੀਸ਼ਨ ਵਿੱਚ ਜਦੋਂ ਆਪਾਂ ਐਚਐਫਏ ਕ੍ਰੋਸ ਬੀਟਿੰਗ ਵਿੱਚ ਕੰਮ ਕਰਦੇ ਆ ਆਪਾਂ ਨੂੰ ਮੈਨੇਜਮੈਂਟ ਦੀ ਅੱਛੇ ਦੀ ਲੋੜ ਹੈ ਤੇ ਜਿਹੜੇ ਜਿਹੜੇ ਆਪਣੇ ਪਸ਼ੂ ਪਾਲਕ ਮੈਨੇਜਮੈਂਟ ਨੂੰ ਅੱਛਾ ਕਰ ਰਹੇ ਹੈ ਤੋਂ ਉਹਨਾਂ ਗਾਇਆਂ ਤੋਂ ਵੀ ਦੁੱਧ ਚੰਗਾ ਲੈ ਰਹੇ ਹੈ ਲੇਕਿਨ ਸਾਈਵਾਲ ਗਾਂਦੇ ਤੁਲਨਾ ਵਿੱਚ ਕਿਉਂਕਿ ਅਸੀਂ ਦੇਖ ਰਹੇ ਹਾਂ ਨਾ ਸਿਰਫ ਇਸ ਪਿੰਡ ਵਿੱਚ ਓਵਰਆਲ ਜਿਵੇਂ ਅ ਸਾਰੇ ਜਿਹੜੇ ਆਸ-ਪਾਸ ਦੇ ਇਲਾਕੇ ਵਿੱਚ ਵੀ ਜਾਂ ਪੂਰੇ ਦੇਸ਼ ਦੇ ਮੁਲਕ ਦੇ ਅੱਧ-ਅੱਧ ਹਿੱਸਿਆਂ ਵਿੱਚ ਵੀ ਲੋਕੀ ਸਾਈਵਲ ਗਾਂ ਪਾਲਣਾ ਚਾਹੁੰਦੇ ਹੈ ਸਾਈਵਲ ਗੋਪਾਲਨ ਦੇ ਪ੍ਰਤੀ ਜਿਹੜੇ ਲੋਕਾਂ ਦਾ ਰੁਝਾਨ ਹੈ ਉਹਦੇ ਕੁਝ ਮੇਨ ਕਾਰਨ ਇਹ ਅਸੀਂ ਦੱਸਣਾ ਚਾਹਾਂਗੇ ਇੱਕ ਤਾਂ ਇਹਦਾ ਜਿਹੜਾ ਮੈਨੇਜਮੈਂਟ ਹੈ ਬਾਕੀ ਨਸਲ ਦੀ ਤੁਲਨਾ ਵਿੱਚ ਥੋੜਾ ਦਾ ਘੱਟ ਹੈ ਇੱਕ ਇਹਦੀ ਜਿਹੜਾ ਫੀਡ ਖਾਂਦੀ ਹੈ ਜੋ ਜਿਹੜਾ ਤੁਸੀਂ ਨੂੰ ਫੀਡ ਆਫਰ ਕਰਦੇ ਹੋ ਦਾਣਾ ਚਾਰਾ ਬਾਂਟਾ ਹਰਾ ਚਾਰਾ ਉਹਦੀ ਜਿਹੜੀ ਫੀਡ ਕਨਵਰਜਨ ਜਿਹੜੀ ਐਫੀਸ਼ੀਐਂਸੀ ਹੈ ਹੋਰ ਨਸਲ ਦੀ ਗਾਈਆਂ ਤੋਂ ਚੰਗੀ ਹੈਗੀ ਹੈ ਕਿਉਂਕਿ ਕਿਸੇ ਵੀ ਏਰੀਆ ਵਿੱਚ ਜਿਹੜੀ ਕੋਈ ਨਸਲ ਡਵਲਪ ਹੁੰਦੀ ਹੈ ਉਹ ਇੱਕ ਇੱਕ ਹੀ ਆ ਕੋਈ 2 ਸਾਲ ਹੀ ਆ ਕੋਈ 50 ਸਾਲ 100 ਸਾਲ ਦੇ ਪ੍ਰੋਸੈਸ ਵਿੱਚ ਨਹੀਂ ਹੁੰਦੀ ਉਹ ਹਜ਼ਾਰਾਂ ਲੱਖਾਂ ਸਾਲਾਂ ਦਾ ਪ੍ਰੋਸੈਸ ਹੁੰਦਾ ਹੈ ਜ ਜਿਹਨੂੰ ਕਿ ਇਵੋਲੂਸ਼ਨ ਬੋਲਦੇ ਹੈ ਤੇ ਆਪਣੇ ਜਿਹੜੀ ਕੰਟਰੀ ਦੀ ਹੈ ਜੀਓਗ੍ਰਾਫੀ ਦੀ ਜਿਹੜੀ ਇਵੋਲੂਸ਼ਨ ਨੂੰ ਆਪਾਂ ਸਮਝੀਏ ਤਾਂ ਜਿਹੜੀਆਂ ਆਪਣੀ ਦੇਸੀ ਨਸਲ ਦੀ ਗਾਈਆਂ ਨੇ ਨੇਟਿਵ ਨਸਲ ਦੀ ਗਾਈਆਂ ਨੇ ਉਹ ਆਪਣੇ ਗੋਪਾਲਨ ਖਾਤਰ ਉਹਨਾਂ ਨੂੰ ਅਸੀਂ ਬੈਸਟ ਮੰਨਦੇ ਆ ਤੇ ਲੇਕਿਨ ਇਹਦੇ अलावा ਇਹ ਕੁਝ ਗੱਲਾਂ ਹੋਰ ਵੀ ਅਸੀਂ ਸਾਂਝੀ ਕਰਨਾ ਚਾਹਾਂਗੇ ਵੀ ਜਿਵੇਂ ਇਹਦੀ ਜਿਹੜੀ ਬੋਡੀ ਹੈ ਉਦਾ ਵਜ਼ਨ ਹੈ ਆਪਾਂ ਜੇ ਕੰਪੈਰੀਜ਼ਨ ਕਰੀਏ ਕਿ ਹੋਰ ਨਸਲ ਦੇ ਪਸ਼ੂਆਂ ਦੇ ਨਾਲ ਇਹਦਾ ਵਜ਼ਨ ਇੱਕ ਐਵਰੇਜ ਬੋਡੀ weight ਹੈ ਦੁੱਧ ਜਿਹੜਾ ਆਏਗਾ ਉਹਨਾਂ ਦਾ ਐਵਰੇਜ 14-15 ਲੀਟਰ ਤੱਕ ਇਹਨਾਂ ਦਾ ਉਹਨਾਂ ਦਾ ਐਵਰੇਜ ਹੈ ਜਿਹੜੇ ਕਿ ਪਸ਼ੂ ਪਾਲਕ ਫੀਡਿੰਗ ਤੇ ਮੈਨੇਜਮੈਂਟ ਤੇ ਜਿਆਦਾ ਧਿਆਨ ਨਹੀਂ ਦੇ ਪਾਉਂਦੇ ਹੈਗੇ ਲੇਕਿਨ ਕੁਝ ਫਾਰਮਰ ਜਿਵੇਂ ਜਿਆਦਾ ਦੁੱਧ ਵਾਲੀ ਗਾਇਆਂ ਵੀ ਰੱਖ ਰਿਹਾ ਅਸੀਂ ਮਿਲਕ ਰਿਕਾਰਡਿੰਗ ਵੀ ਕਰਾਣੇ ਹੈ ਇਸਪੈਂਡ ਵਿੱਚ ਅਸੀਂ ਦੇਖ ਰਹੇ ਹਾਂ ਵੀ ਕਈ ਵਾਰੀ ਸਾਡੇ ਕੋਲ ਮਿਲਕ ਰਿਕਾਰਡਿੰਗ ਦਾ ਡਾਟਾ 18 ਬੀ ਲੀਟਰ ਜਾਂ 22 ਲੀਟਰ ਜਾਂ 23 ਜਾਂ 24 ਲੀਟਰ ਤੱਕ ਵੀ ਕੁਝ ਗਾਈਆਂ ਨੇ ਕ੍ਰੋਸ ਕੀਤਾ ਹੈ ਤੇ ਇਹਦਾ ਮਤਲਬ ਇਹ ਹੈ ਜੇ ਆਪਾਂ ਇਸ ਨਸਲ ਦੀਆਂ ਗਾਈਆਂ ਤੇ ਜਿੰਨਾ ਆਪਾਂ ਐਫਰਟਸ ਵਿਦੇਸ਼ੀ ਨਸਲ ਦੀਆਂ ਗਾਈਆਂ ਤੇ ਕਰ ਰਹੇ ਹਾਂ ਉਹਦਾ ਕੁਝ ਪਰਸੈਂਟੇਜ ਵੀ ਆਪਾਂ ਇਸ ਦੇਸੀ ਨਸਲ ਦੀਆਂ ਗਾਈਆਂ ਤੇ ਮੈਨੇਜਮੈਂਟ ਤੇ ਕਰੀਏ ਫੀਡਿੰਗ ਤੇ ਕਰੀਏ ਅਸੀਂ ਉਮੀਦ ਰੱਖਦੇ ਹਾਂ ਵੀ ਇਹਦਾ ਇਹ ਪੋਟੈਂਸ਼ੀਅਲ ਬਹੁਤ ਜ਼ਿਆਦਾ ਹੈ ਇਦੇ ਚ ਪੋਟੈਂਸ਼ੀਅਲਸ ਕੋਈ ਕਮੀ ਨਹੀਂ ਹੈ ਇਹ ਹੋਰ ਵੀ ਜ਼ਿਆਦਾ ਦੁੱਧ ਦੇ ਸਕਦੀ ਹੈ ਜੀ ਆਪਾਂ ਕੁਝ ਚੀਜ਼ਾਂ ਕੁਝ ਪਰੰਪਰਾਵਾਂ ਨੂੰ ਲੈ ਕੇ ਚੱਲੀਏ ਟ੍ਰੈਡੀਸ਼ਨ ਨੂੰ ਲੈ ਕੇ ਚੱਲੀਏ ਤੇ ਕੁਝ ਜਿਹੜੀ ਮਾਡਰਨ ਸਾਇੰਸ ਹੈ ਇਹਨਾਂ ਦੋਨਾਂ ਦੇ ਜਿਹੜੇ ਕੰਬੀਨੇਸ਼ਨ ਨੂੰ ਲੈ ਕੇ ਚੱਲਾਂਗੇ ਤਾਂ ਆਪਾਂ ਦੇਖ ਸਕਦੇ ਹਾਂ ਵੀ ਇਹਨਾਂ ਤੋਂ ਆਪਾਂ ਨੂੰ ਦੁੱਧ ਦੀ ਮਾਤਰਾ ਵੀ ਪ੍ਰੋਡਕਸ਼ਨ ਵੀ ਜ਼ਿਆਦਾ ਦੇਖਣ ਨੂੰ ਮਿਲੇਗਾ ਕੁਝ ਜੋ ਹੈ ਮੈਸਟਾਈਟਸ ਪ੍ਰੋਬਲਮ ਜਦ ਬਹੁਤ ਜ਼ਿਆਦਾ ਪ੍ਰੋਡਕਸ਼ਨ ਲੈਵਲ ਦੇ ਉੱਪਰ ਆ ਜਾਂਦੇ ਪਸ਼ੂ ਤੋਂ ਥੋੜਾ ਬੋਤ ਆਦਮੀ ਦੀ ਲਾਪਰਵਾਹੀ ਨੈਗਲੀਜੈਂਸੀ ਕਰਕੇ ਔਰ ਕੁਝ ਇਹ ਬਾਹਰ ਵਾਲੀ ਨਸਲਾਂ ਐਚ ਐਫ ਵਗੈਰਾ ਦੇ ਕਾਰਨ ਮੈਸਟਾਈਟਸ ਪ੍ਰੋਬਲਮ ਜੋ ਹੈ ਉਹ ਇੱਕ ਇਹਨਾਂ ਪਸ਼ੂਆਂ ਖਾਤਰ ਸਭ ਤੋਂ ਮਤਲਬ ਤਕੜੀ ਔਰ ਜਾਨਲੇਵਾ ਬਿਮਾਰੀ ਹੈ ਜੋ ਇਹਨਾਂ ਦੇ ਪ੍ਰੋਡਕਸ਼ਨ ਨੂੰ ਵੀ ਮਤਲਬ ਕਮ ਕਰਦੀ ਹੈ ਔਰ ਦੂਸਰਾ ਪਸ਼ੂ ਦੀ ਖੂਬਸੂਰਤੀ ਜਾਂ ਪਸ਼ੂ ਦੀ ਕੀਮਤ ਦੇ ਉੱਪਰ ਵੀ ਉਹ ਆਪਣਾ ਅਸਰ ਰੱਖਦੀ ਹੈ ਇਸ ਤੋਂ ਜ਼ਿਆਦਾ ਇਹ ਪਸ਼ੂ ਕੋਈ ਐਸੀ ਬਿਮਾਰੀਆਂ ਨਹੀਂ ਆਮ ਛੋਟਾ ਮੋਟਾ ਜੋ ਮੂੰਹ ਖੁਰਦਾ ਰੋਗ ਹੈ ਮੂੰਹ ਪਕਾ ਹੋ ਗਿਆ ਲੰਗੜਾ ਬੁਖਾਰ ਆ ਗਿਆ ਜਾਂ ਗਰਦਨ ਤੋੜ ਬੁਖਾਰ ਵਗੈਰਾ ਹੈ ਖੁੱਲ ਆ ਰਹਿਣ ਵਾਲੇ ਪਸ਼ੂ ਉਹ ਬਿਮਾਰੀਆਂ ਖਤਰ ਵੀ ਇਹ ਬਿਲਕੁਲ ਟੋਲਰੈਂਸ ਪਾਵਰ ਇਹਨਾਂ ਦੀ ਹੈ ਬਾਕੀ ਡਿਪਾਰਟਮੈਂਟ ਦੀ ਤਰਫ ਤੋਂ ਟਾਈਮ ਟੂ ਟਾਈਮ ਉਹਨਾਂ ਖਾਤਰ ਇੰਜੈਕਸ਼ਨ ਵਗੈਰਾ ਜੋ ਹੈ ਉਹ ਵੀ ਮਿਲਦੇ ਰਹਿੰਦੇ ਹੈ ਤੋ ਕੋਈ ਐਸੀ ਜਿਆਦਾ ਬੜੀ ਪ੍ਰੋਬਲਮ ਨਹੀਂ ਔਰ ਦੂਸਰਾ ਹੈ ਵੀ ਜੋ ਸਾਡੇ ਪਿੰਡ ਖਾਤਰ ਇਹ ਬਹੁਤ ਖੁਸ਼ੀ ਦੀ ਬਾਤ ਹੈ ਵੀ ਸਾਈਵਾਲ ਪ੍ਰੋਜੈਕਟ ਸ਼ੁਰੂ ਹੋਣ ਦੇ ਬਾਅਦ ਸਾਡੇ ਪਿੰਡ ਦੇ ਜੋ ਨੌਜਵਾਨ ਪੀੜੀ ਹੈ ਨਵੇਂ ਬੱਚੇ ਹੈ ਲੜਕੇ ਹੈ ਚਾਹੇ ਲੜਕੀਆਂ ਹੈ ਉਹ ਵੀ ਇਸ ਗਊ ਪਾਲਨ ਖਾਤਰ ਬਹੁਤ ਖੁਸ਼ੀ ਨਾਲ ਅੱਗੇ ਆ ਰਹੇ ਹੈ ਤੋ ਇਹ ਰੋਜ਼ਗਾਰ ਡਵੈਲਪ ਕਰਨ ਦਾ ਵੀ ਇਹ ਸਾਧਨ ਹੈ ਔਰ ਪਰਿਵਾਰ ਦੀ ਅ ਮਤਲਬ ਇਨਕਮ ਵਧਾਣ ਖਾਤਰ ਵੀ ਇਹ ਸਾਡੇ ਖਾਤਰ ਫਾਇਦੇਮੰਦ ਹੈ। ਆਮੂਮਨ ਜੋ ਹੈ ਆਪਣੇ ਸਮਾਜ ਦੇ ਅੰਦਰ ਇਹ ਲੋਕਾਂ ਦੇ ਅੰਦਰ ਦੋ ਤਰ੍ਹਾਂ ਦੀ ਤਾਰਨਾ ਰਹਿੰਦੀ ਹੈ ਵੀ ਦੁੱਧ ਪ੍ਰੋਡਕਸ਼ਨ ਖਾਤਰ ਬਾਹਰ ਵਾਲੀ ਨਸਲਾਂ ਐਚ ਐਫ ਜਾਂ ਦਰਸੀ ਜੋ ਹੈ ਉਹ ਜ਼ਿਆਦਾ ਫਾਇਦੇਮੰਦ ਹੈ। ਪਰ ਅਸੀਂ ਲੋਕ ਜੋ ਇਹ ਆਪਣੀ ਰਾਠੀ ਸਾਈਵਾਲ ਜਾਂ ਨਿਟਿਵ ਬਰੀਡ ਰੱਖਦੇ ਹਾਂ ਮੇਰਾ ਉਨਾਂ ਨੂੰ ਇੱਕ ਸੁਝਾਅ ਹੈ ਕਿ ਕਦੇ ਵੀ ਅਗਰ ਆਪਣਾ ਜੋ ਖਰਚਾ ਜੋੜ ਕੇ ਦੇਖੋ ਮੇਨਟੇਨੈਂਸ ਕੋਸਟ ਦੇਖੋ ਤਾਂ ਆਪਣੀ ਨੇਟਿਵ ਬਰੀਡ ਜੋ ਹੈ ਉਹ ਕ੍ਰਾਸ ਬਰੀਡ ਦੇ ਮੁਕਾਬਲੇ ਲੱਖ ਦਰਜੇ ਬਿਹਤਰ ਹੈ ਸਭ ਤੋਂ ਪਹਿਲੀ ਗੱਲ ਤੋਂ ਇਹ ਹੈ ਕਿ ਜ਼ਿਆਦਾਤਰ ਕ੍ਰਾਸ ਬਰੀਡ ਜੋ ਹੈ ਉਹ ਇੱਕ ਪਸ਼ੂ 5 ਜਾਂ 6 ਲੈਕਟੇਸ਼ਨ ਉਹਦਾ ਨਾਰਮਲ ਦੁੱਧ ਖਾਤਰ ਮੰਨਿਆ ਜਾਂਦਾ ਹੈ अब उन्हें पाँच या छे बच्चे ही देने हैं अपनी जिंदगी के अंदर जबकि ये अपनी नेटिव ब्रीड जो है चौदह और पंद्रह लैकटेशन दुध देगी तो आनो भी वो पाँच या छः बच्चे दे रही है और ये थोन चौदह या पंद्रह बच्चे भी देगी लगातार लंबा टाइम तक ये दुध देने वाली नस्ल है और दूसरा है कि खुराक अगर आप देखिए तो एक ਐਚ ਐਫ ਜਾਂ ਜਰਸੀ ਗਾਂ ਜੋ ਹੈ ਉਸ ਦੇ ਖਾਤਰ ਜੋ ਪੂਰੇ ਦਿਨ ਦੀ ਲੋੜੀਂਦੀ ਖੁਰਾਕ ਹੈ ਉਸੇ ਖੁਰਾਕ ਦੇ ਅੰਦਰ ਆਪਣੀ ਨੇਟਿਵ ਬਰੀਡ ਜੇ ਪਸ਼ੂ ਆਪਾਂ ਰੱਖ ਰਹੇ ਹਾਂ ਤੋ ਉਸ ਇੱਕ ਗਾਂ ਦੀ ਖੁਰਾਕ ਦੇ ਅੰਦਰ ਆਪਾਂ ਪੰਜ ਜਾਂ ਛੇ ਆਪਣੇ ਪਸ਼ੂ ਵੀ ਅੱਛੀ ਤਰ੍ਹਾਂ ਸੰਭਾਲ ਸਕਦੇ ਹਾਂ ਸਾਂਭ ਸਕਦੇ ਹਾਂ ਤੋ ਦੂਸਰਾ ਹੈ ਜੋ ਬਿਮਾਰੀਆਂ ਖਾਤਰ ਔਰ ਉਹਨਾਂ ਦੀ ਸਪਲੀਮੈਂਟਸ ਵਗੈਰਾ ਫੀਡ ਸਪਲੀਮੈਂਟ ਹੈ ਉਹਦੇ ਖਾਤਰ ਵੀ ਕ੍ਰਾਸ ਬ੍ਰੀਡ ਦਾ ਜੋ ਖਰਚਾ ਹੈ ਉਹ ਕਈ ਗੁਣਾ ਜ਼ਿਆਦਾ ਹੈ ਔਰ ਨੇਟਿਵ ਬ੍ਰੀਡ ਜੋ ਹੈ ਇਹ ਆਮ ਆਪਣੀ ਸਾਮ ਸੰਭਾਲਿਆ ਜੋ ਆਮ ਆਪਣੇ ਕੋਲ ਅਵੇਲੇਬਲ ਚਾਰਾ ਹੈ ਫੀਡ ਹੈ ਹਰਾ ਹੈ ਸੁੱਕਾ ਹੈ ਉਹਦੇ ਅੰਦਰ ਵੀ ਆਪਾਂ ਨੂੰ ਅੱਛੀ ਪ੍ਰੋਡਕਸ਼ਨ ਦੇ ਸਕਦੀ ਹੈ ਦੂਸਰਾ ਇਹਨਾਂ ਦਾ ਜੋ ਦੁੱਧ ਹੈ ਉਹ A2 ਕੈਟਾਗਰੀ ਦਾ ਦੁੱਧ ਹੈ ਉਰ ਉਹਦੀ ਕੀਮਤ ਵੀ ਅੱਛੀ ਹੈ ਉਹ ਬਾਜ਼ਾਰ ਦੇ ਅੰਦਰ ਡਿਮਾਂਡ ਵੀ ਹੈ ਹੈਲਥ ਵਾਈਜ਼ ਵੀ ਉਹ ਦੁੱਧ ਅੱਛਾ ਹੈ ਰੋਗਾਂ ਤੋਂ ਲੜਨ ਦੀ ਤਾਕਤ ਵੀ ਉਹ ਦੁੱਧ ਆਪਣੇ ਅੰਦਰ ਰੱਖਦਾ ਹੈ ਤਾਂ ਐਚਐਫ ਜਾਂ ਕ੍ਰਾਸ ਬਰੀਡ ਜੋ ਹੈ ਉਹਨਾਂ ਦੇ ਮੁਕਾਬਲੇ ਆਪਣੀ ਨੇਟਿਵ ਬਰੀਡ ਰੱਖਣਾ ਜ਼ਿਆਦਾ ਫਾਇਦੇਮੰਦ ਹੈ ਅਗਰ ਪ੍ਰੋਡਕਸ਼ਨ ਦਾ ਵੀ ਤੁਸੀਂ ਦੇਖੋਗੇ ਤਾਂ ਉਹ ਇੱਕ ਗਾਂ 300 ਦਿਨ ਤੋਂ ਨਿਚੇ ਹੀ ਦੁੱਧ ਦੇਗੀ ਜਦਕਿ ਆਪਣੇ ਇਹ ਪਸ਼ੂ 300 प्लस ਦੁੱਧ ਦਿਨ ਤੱਕ ਦੁੱਧ ਦੇਣ ਵਾਲੇ ਹੈ ਖਰਚਾ ਕੋਸਟਿੰਗ اور ਮੇਨਟੇਨੈਂਸ ਦੇ ਲਿਹਾਜ਼ ਨਾਲ ਅਗਰ ਆਪਾਂ ਦੇਖੀਏ ਤਾਂ ਨੇਟਿਵ ਬਰੀਡ ਐਚਐਫ ਜਾਂ ਕ੍ਰਾਸ ਬਰੀਡ ਦੇ ਮੁਕਾਬਲੇ ਰੱਖਣਾ ਜ਼ਿਆਦਾ ਫਾਇਦੇਮੰਦ ਹੈ ਬਿਮਾਰੀਆਂ ਤੋਂ ਵੀ ਬਚਾਉ ਹੈ ਔਰ ਆਪਣੇ ਮੌਸਮ ਕਲਾਈਮੈਟਿਕ ਕੰਡੀਸ਼ਨ ਦੇ ਵੀ ਇਹ ਬਿਲਕੁਲ ਲਾਇਕ ਹੋਣ ਕਰਕੇ ਆਪਣਾ ਖਰਚਾ ਬਿਲਕੁਲ ਨਾਰਮਲ ਰਹੇਗਾ ग्लोबल वार्मिंग ਦੇ ਤਹਿਤ ਪੂਰੇ ਵਿਸ਼ਵ ਵਿੱਚ ਮੌਸਮੀ ਗਰਮੀ ਬਹੁਤ ਵੱਧ ਰਹੀ ਹੈ। ਇਸ ਵੱਧ ਰਹੀ ਗਰਮੀ ਦੇ ਕਰਕੇ ਕਿਸਾਨਾਂ ਦੇ ਨਾਲ-ਨਾਲ ਹੁਣ ਪਸ਼ੂਆਂ ਨੂੰ ਵੀ ਬਹੁਤ ਪਰੇਸ਼ਾਨੀ ਹੋ ਰਹੀ ਏ। ਦੇਸੀ ਨਸਲ ਦੀਆਂ ਗਾਵਾਂ ਜ਼ਿਆਦਾ ਗਰਮੀ ਤੋਂ ਪ੍ਰਭਾਵਿਤ ਨਹੀਂ ਹੁੰਦੀਆਂ ਅਤੇ ਨਾ ਹੀ ਜ਼ਿਆਦਾ ਸਰਦੀ ਵਿੱਚ ਇਹਨਾਂ ਦੀ ਸਿਹਤ ਅਤੇ ਦੁੱਧ ਉਤਪਾਦਨ ਤੇ ਕੋਈ ਅਸਰ ਹੁੰਦਾ ਹੈ। ਕਿਸਾਨਾਂ ਨੂੰ ਲੋੜ ਹੈ ਦੇਸੀ ਨਸਲ ਦੀਆਂ ਗਾਵਾਂ ਨੂੰ ਪਾਲਣ ਦੀ ਤਾਂ ਜੋ ਉਨ੍ਹਾਂ ਦੀ ਆਮਦਨ ਵਿੱਚ ਵਾਧਾ ਹੋ ਸਕੇ